ਇਹ ਡੇਰੇ ਵਗੈਰਾ ਜਿਹੜੇ ਹੈਗੇ ਨਾ, ਇਹ ਮੈਨੂੰ ਗੁਰਦੁਆਰਿਆਂ ਦੇ ਮੁਕਾਬਲੇ ਵਧੇਰੇ ਠੀਕ ਥਾਵਾਂ ਲੱਗਦੀਆਂ ਹਨ। ਗੁਰਦੁਆਰਿਆਂ ਦੇ ਉੱਤੇ ਤਾਂ ਜੱਟਾਂ ਅਤੇ ਖੱਤਰੀਆਂ ਨੇ ਕਬਜ਼ੇ ਕੀਤੇ ਹੋਏ ਹਨ। ਇਹਨਾਂ ਲੋਕਾਂ ਦੀ ਉਹਨਾਂ ਗੁਰਦੁਆਰਿਆਂ ਦੇ ਵਿੱਚ ਕੋਈ ਪੁੱਛ ਪ੍ਰਤੀਤ ਨਹੀਂ ਹੈ। ਸਿੰਘ ਸਭਾ ਲਹਿਰ ਦੇ ਦੌਰਾਨ ਵੀ ਜਿਹੜੇ ਦਲਿਤ ਸੀ, ਉਹਨਾਂ ਨੂੰ ਗੁਰਦੁਆਰੇ ਅੰਦਰ ਜਾਣ ਦੀ ਆਗਿਆ ਨਹੀਂ ਸੀ। ਉਹ ਜਿੱਥੇ ਜੋੜੇ ਪਏ ਹੁੰਦੇ ਸੀ, ਉੱਥੇ ਖਲੋਤੇ ਰਹਿੰਦੇ ਸੀ, ਉਹ ਤੋਂ ਅੱਗੇ ਨਹੀਂ ਸੀ ਜਾ ਸਕਦੇ। ਇਹ ਡੇਰੇ ਜਿਹੜੇ ਹਨ, ਲੋਕਾਂ ਦੀ ਇੱਕ ਮਾਨਸਿਕ ਲੋੜ ਪੂਰੀ ਕਰ ਰਹੇ ਹਨ ਤੇ ਜਿਹੜੇ ਸਥਾਪਿਤ ਧਰਮ ਹਨ, ਉਹ ਇਹਨਾਂ ਨੂੰ ਬਦਨਾਮ ਕਰਨ ਤੇ ਲੱਗੇ ਹੋਏ ਹਨ। ਮੈਂ ਜਦੋਂ ਬਾਹਰ ਆਇਆ ਜੀ, ਮੈਨੂੰ ਤਾਂ ਨਿਹੰਗ ਸਿੰਘਾਂ ਨੇ ਘੇਰ ਲਿਆ ਕਿ ਤੁਸੀਂ ਤਾਂ ਸਿੱਖ ਧਰਮ ਦੀ ਬੇਇੱਜ਼ਤੀ ਕੀਤੀ ਹੈ। ਮੈਂ ਕਿਹਾ ਜੀ, ਮੈਂ ਸਿੱਖ ਧਰਮ ਦਾ ਤਾਂ ਨਾਂ ਹੀ ਨਹੀਂ ਲਿਆ ਹੈਗਾ। ਕਹਿੰਦਾ ਨਹੀਂ, ਜਿਹੜਾ ਸਰੋਵਰ ਹੈ ਉਹ ਕੇਵਲ ਗੁਰਦੁਆਰੇ 'ਚ ਹੁੰਦਾ ਹੈ। ਅੱਛਾ, ਮੈਂ ਕਿਹਾ ਜੀ, ਮੈਂ ਮੁਆਫੀ ਮੰਗਦਾ ਤੁਹਾਡੇ ਤੋਂ। ਮੈਨੂੰ ਅੰਦਰ ਜਾ ਕੇ ਸਟੇਜ ਤੋਂ ਮੁਆਫੀ ਮੰਗੀ ਮੈਂ, ਕਿਉਂਕਿ ਇਹਨਾਂ ਦਾ ਕੋਈ ਪਤਾ ਨਹੀਂ ਹੈ।